ਅੱਜ ਦੀ ਕਹਾਣੀ ਉਹਨਾਂ ਲਈ ਹੈ ਜੋ ਸੁਪਨਿਆਂ ਦੇ ਪਿੱਛੇ ਭੱਜਦੇ ਹਨ। ਜ਼ਿੰਦਗੀ ਵਿੱਚ ਕਈ ਵਾਰ ਹਾਲਾਤ ਖਰਾਬ ਹੁੰਦੇ ਹਨ, ਪਰ ਜੇ ਹੌਸਲਾ ਅਤੇ ਮਿਹਨਤ ਨਾਲ ਅੱਗੇ ਵਧਿਆ ਜਾਵੇ ਤਾਂ ਕੋਈ ਵੀ ਮੰਜ਼ਿਲ ਮੁਸ਼ਕਲ ਨਹੀਂ ਹੁੰਦੀ। ਇਹ ਕਹਾਣੀ ਇੱਕ ਗਰੀਬ ਮੁੰਡੇ ਦੀ ਹੈ ਜਿਸ ਨੇ ਕੈਨੇਡਾ ਜਾਣ ਦਾ ਸੁਪਨਾ ਵੇਖਿਆ ਅਤੇ ਬਾਵਜੂਦ ਸਾਰੀਆਂ ਰੁਕਾਵਟਾਂ ਦੇ ਉਸਨੇ ਆਪਣਾ ਸੁਪਨਾ ਸਾਕਾਰ ਕੀਤਾ। ਪਿੰਡ ਦੇ ਇੱਕ ਛੋਟੇ ਜਿਹੇ ਘਰ ਵਿੱਚ ਰਹਿਣ ਵਾਲਾ ਕਰਮਜੀਤ, ਜਿਸ ਦੀ ਉਮਰ ਸਿਰਫ ਬਾਈ ਸਾਲ ਸੀ, ਇੱਕ ਮਜ਼ਦੂਰ ਪਰਿਵਾਰ ਦਾ ਹਿੱਸਾ ਸੀ। ਉਸ ਦੇ ਪਿਤਾ ਖੇਤਾਂ ਵਿੱਚ ਮਿਹਨਤ ਕਰਦੇ ਸਨ ਅਤੇ ਘਰ ਦਾ ਸਾਰਾ ਖਰਚਾ ਮੁਸ਼ਕਿਲ ਨਾਲ ਪੂਰਾ ਹੁੰਦਾ ਸੀ। ਪਰ ਕਰਮਜੀਤ ਦੇ ਦਿਲ ਵਿੱਚ ਇੱਕ ਹੀ ਚਾਅ ਸੀ, ਕੈਨੇਡਾ ਜਾਣ ਦੀ। ਪਰ ਇਹ ਸੌਖਾ ਨਹੀਂ ਸੀ। ਜਦ ਕਰਮਜੀਤ ਨੇ ਆਪਣੇ ਮਾਪਿਆਂ ਨੂੰ ਕੈਨੇਡਾ ਜਾਣ ਦੀ ਗੱਲ ਦੱਸਣੀ ਚਾਹੀ ਤਾਂ ਮਾਂ ਨੇ ਕਿਹਾ, "ਪੁੱਤ, ਅਸੀਂ ਮਜ਼ਦੂਰ ਹਾਂ, ਇੰਨਾ ਵੱਡੇ ਖਰਚੇ ਲਈ ਪੈਸੇ ਕਿੱਥੋਂ ਆਉਣਗੇ?" ਕਰਮਜੀਤ ਦੇ ਦਿਲ ਨੂੰ ਦੁੱਖ ਹੋਇਆ, ਪਰ ਉਸਨੇ ਹੌਸਲਾ ਨਹੀਂ ਹਾਰਿਆ। ਉਸਨੇ ਫੈਸਲਾ ਕੀਤਾ ਕਿ ਉਹ ਆਪਣੀ ਮਿਹਨਤ ਅਤੇ ਜ਼ਿੰਦਗੀ ਦੇ ਤਜਰਬੇ ਨਾਲ ਆਪਣੇ ਸੁਪਨਿਆਂ ਦੀ ਮੰਜ਼ਿਲ ਤੱਕ ਜਾਵੇਗਾ। ਕਰਮਜੀਤ ਨੇ ਪਿੰਡ ਵਿੱਚ ਕੰਮ ਲੱਭਣਾ ਸ਼ੁਰੂ ਕਰ ਦਿੱਤਾ। ਉਹ ਰਾਤਾਂ ਨੂੰ ਖੇਤਾਂ ਵਿੱਚ ਕੰਮ ਕਰਦਾ ਅਤੇ ਦਿਨ ਦੇ ਸਮੇਂ ਵਿੱਚ ਆਈਲੈਟਸ ਦੀ ਤਿਆਰੀ ਕਰਦਾ। ਪਰ ਆਈਲੈਟਸ ਦੇ ਪੇਪਰ ਦੇ ਖਰਚੇ, ਫੀਸਾਂ ਅਤੇ ਕੰਸਲਟੈਂਟ ਦੇ ਪੈਸੇ, ਸਭ ਕੁਝ ਉਸਦੇ ਲਈ ਵੱਡੀ ਚੁਣੌਤੀ ਸੀ। ਉਸਦੇ ਇੱਕ ਦੋਸਤ ਨੇ ਕਿਹਾ, "ਕਰਮਜੀਤ, ਜੇ ਤੂੰ ਇਹਨਾਂ ਚਲਾਕ ਕੰਸਲਟੈਂਟਾਂ ਤੋਂ ਪਾਸੇ ਰਹੇ ਤਾਂ ਹੀ ਬਚ ਪਾਵੇਂਗਾ। ਕਈ ਲੋਕ ਫਸ ਕੇ ਆਪਣੀ ਪੂਰੀ ਜਾਇਦਾਦ ਗਵਾ ਬੈਠਦੇ ਹਨ।" ਕਰਮਜੀਤ ਨੇ ਫੈਸਲਾ ਕੀਤਾ ਕਿ ਉਹ ਕਿਸੇ ਫਰਾਡ ਦੇ ਚੱਕਰ ਵਿੱਚ ਨਹੀਂ ਪਵੇਗਾ। ਉਸਨੇ ਸਿੱਧਾ ਆਪਣੇ ਆਈਲੈਟਸ ਦੇ ਇਮਤਿਹਾਨ ਲਈ ਅਪਲਾਈ ਕੀਤਾ ਅਤੇ ਆਪਣੀ ਮਿਹਨਤ ਨਾਲ ਸੱਤ ਬੈਂਡ ਹਾਸਲ ਕੀਤੇ। ਇਹ ਪਹਿਲਾ ਕਦਮ ਸੀ, ਪਰ ਅਸਲੀ ਲੜਾਈ ਤਾਂ ਹੁਣ ਸ਼ੁਰੂ ਹੋਣ ਵਾਲੀ ਸੀ। ਕਰਮਜੀਤ ਨੇ ਇੱਕ ਸੱਚੇ ਕੰਸਲਟੈਂਟ ਨੂੰ ਲੱਭਣ ਲਈ ਪਿੰਡ ਦੇ ਕਈ ਲੋਕਾਂ ਨਾਲ ਸਲਾਹ ਮਸ਼ਵਰਾ ਕੀਤਾ। ਕਈ ਲੋਕਾਂ ਨੇ ਦੱਸਿਆ ਕਿ ਵੀਜ਼ਾ ਮਿਲਣਾ ਬਹੁਤ ਮੁਸ਼ਕਿਲ ਹੈ, ਪਰ ਉਹ ਮੈਦਾਨ ਤੋਂ ਹਟਣ ਵਾਲਾ ਨਹੀਂ ਸੀ। ਉਸ ਨੇ ਕੁਝ ਨਿੱਜੀ ਸਾਮਾਨ ਵੇਚ ਕੇ ਵਕੀਲ ਦੀ ਫੀਸ ਦਿੱਤੀ ਅਤੇ ਵਕੀਲ ਨੇ ਉਸ ਦੀ ਸਹਾਇਤਾ ਕੀਤੀ। ਪੈਸਿਆਂ ਦੀ ਕਮੀ ਕਾਰਨ ਉਸ ਦੇ ਹਾਲਾਤ ਬਹੁਤ ਮਾੜੇ ਸਨ। ਉਹ ਰਾਤ-ਰਾਤ ਕੰਮ ਕਰਦਾ, ਭੁੱਖਾ ਰਹਿੰਦਾ ਅਤੇ ਆਪਣੇ ਖਰਚੇ ਕੱਟ ਕੇ ਵਕੀਲ ਅਤੇ ਵਿਦੇਸ਼ ਜਾਣ ਦੇ ਕਾਗਜ਼ ਪੂਰੇ ਕਰ ਰਿਹਾ ਸੀ। ਇਹ ਉਹ ਲੜਾਈ ਸੀ ਜਿੱਥੇ ਦਿਲ ਦੇ ਹੌਸਲੇ ਦੀ ਕਮਾਈ ਜ਼ਰੂਰੀ ਸੀ।
ਇੱਕ ਦਿਨ ਉਸ ਨੂੰ ਆਪਣੇ ਕੈਨੇਡਾ ਦੇ ਸਟੱਡੀ ਵੀਜ਼ੇ ਲਈ ਪੂਰੀ ਤਿਆਰੀ ਦੇ ਨਾਲ ਇੰਟਰਵਿਊ ਦੇਣਾ ਪਿਆ। ਉਸ ਦੇ ਅੰਦਰ ਡਰ ਸੀ, ਪਰ ਉਸ ਦੇ ਦਿਲ 'ਚ ਭਰੋਸਾ ਵੀ। ਜਦ ਇੰਟਰਵਿਊ ਪਾਸ ਹੋਇਆ, ਉਹਦੇ ਦਿਲ ਦੀ ਖੁਸ਼ੀ ਦੀ ਕੋਈ ਹੱਦ ਨਹੀਂ ਸੀ। ਕੈਨੇਡਾ ਪਹੁੰਚਣ ਤੋਂ ਬਾਅਦ ਕਰਮਜੀਤ ਨੇ ਮਹਿਸੂਸ ਕੀਤਾ ਕਿ ਜ਼ਿੰਦਗੀ ਇੱਥੇ ਵੀ ਆਸਾਨ ਨਹੀਂ ਹੈ। ਇੰਜ ਨਹੀਂ ਕਿ ਪੈਸੇ ਰੁੱਖਾਂ ਤੇ ਲੱਗੇ ਹਨ। ਉਸਨੇ ਪਹਿਲੀ ਨੌਕਰੀ ਇੱਕ ਰੈਸਟੋਰੈਂਟ ਵਿੱਚ ਕੀਤੀ, ਜਿੱਥੇ ਉਸਨੂੰ ਰਾਤਾਂ ਨੂੰ ਕੰਮ ਕਰਨਾ ਪਿਆ। ਇੱਥੇ ਉਸਨੇ ਕਈ ਹਕੀਕਤਾਂ ਸਿੱਖੀਆਂ। ਕਈ ਸਾਨੂੰ ਕੈਨੇਡਾ ਦੀ ਜ਼ਿੰਦਗੀ ਦੇ ਸੁਪਨੇ ਦਿਖਾਉਂਦੇ ਹਨ, ਪਰ ਹਕੀਕਤ ਇਹ ਹੈ ਕਿ ਜੇ ਤੁਸੀਂ ਮਿਹਨਤੀ ਨਹੀਂ ਹੋ ਤਾਂ ਇੱਥੇ ਜ਼ਿੰਦਗੀ ਬਹੁਤ ਕਠਿਨ ਹੋ ਸਕਦੀ ਹੈ। ਉਸਨੇ ਦੋ ਸਾਲ ਸਖਤ ਮਿਹਨਤ ਕੀਤੀ, ਆਪਣੀਆਂ ਸਟੱਡੀ ਫੀਸਾਂ ਭਰੀਆਂ ਅਤੇ ਇੱਕ ਨਵੀਂ ਜ਼ਿੰਦਗੀ ਸ਼ੁਰੂ ਕੀਤੀ। ਜ਼ਿੰਦਗੀ ਵਿੱਚ ਕਦੇ ਵੀ ਆਸ ਨਹੀਂ ਹਾਰਨੀ। ਜੇ ਤੂੰ ਹੌਸਲਾ ਰੱਖਦਾ ਹੈ ਤਾਂ ਕਿਸੇ ਵੀ ਕੰਮ ਨੂੰ ਸਿੱਖ ਸਕਦਾ ਹੈ। ਇੱਕ ਦਿਨ ਕਰਮਜੀਤ ਕੈਨੇਡਾ ਵਿੱਚ ਸਫਲ ਹੋ ਗਿਆ। ਉਸ ਦਾ ਸੁਪਨਾ ਸਿਰਫ ਆਪਣੇ ਲਈ ਨਹੀਂ ਸੀ, ਪਰ ਆਪਣੇ ਪਰਿਵਾਰ ਲਈ ਵੀ ਸੀ। ਉਸ ਨੇ ਸਿੱਖਿਆ ਕਿ ਜ਼ਿੰਦਗੀ ਵਿੱਚ ਕੋਈ ਵੀ ਮੰਜ਼ਿਲ ਮੁਸ਼ਕਿਲ ਨਹੀਂ ਹੈ, ਜੇਕਰ ਤੁਹਾਡੇ ਵਿੱਚ ਸਬਰ ਅਤੇ ਸੱਚਾਈ ਹੈ। ਸਾਨੂੰ ਸਾਰਿਆਂ ਨੂੰ ਇਹ ਕਹਾਣੀ ਇਹ ਦੱਸਦੀ ਹੈ ਕਿ ਜ਼ਿੰਦਗੀ ਦੀਆਂ ਚੁਣੌਤੀਆਂ ਹਮੇਸ਼ਾ ਆਉਣਗੀਆਂ, ਪਰ ਜੇਕਰ ਤੁਸੀਂ ਮਿਹਨਤ ਅਤੇ ਸੱਚੇ ਦਿਲ ਨਾਲ ਕੰਮ ਕਰਦੇ ਹੋ ਤਾਂ ਤੁਹਾਨੂੰ ਮੰਜ਼ਿਲ ਜ਼ਰੂਰ ਮਿਲਣੀ ਹੈ।